ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਦੂਜਾ ਸੂਆ, ਤਾਜੀ ਸੂਈ ਹੋਈ, ਮਾਂਗਰ ਟੌਪ ਕਲਾਸ ਕੱਟੀ ਹੈ ਚੰਗੇ ਟੀਕੇ ਦੀ। ਦੋਸਤੋ, ਆਪਣਾ ਵਪਾਰ ਦਾ ਕੰਮ ਨਾ, ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰ ਰਿਹਾ ਹੈਗਾ। ਅੱਜ ਦੀ ਵੀਡੀਓ ਵਿੱਚ ਦੂਜਾ ਸੂਆ, ਤਾਜੀ ਸੂਈ ਹੋਈ, ਮਾਂਗਰ ਟੌਪ ਕਲਾਸ ਕੱਟੀ, ਚੰਗਾ ਕੱਦ ਕਾਠ ਆ ਝੋਟੀ ਦਾ। ਦੰਦਾਂ 'ਚ ਤਕਰੀਬਨ ਛੇ ਦੰਦ ਝੋਟੀ ਨੇ ਹਜੇ ਕੰਪਲੀਟ ਨਹੀਂ ਕੀਤੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਤਕਰੀਬਨ ਬਾਰਾਂ ਕੁ ਕਿਲੋ ਦੁੱਧ ਝੋਟੀ ਥੱਲੇ ਐਨ ਬਿਲਕੁਲ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਚੰਗਾ ਕੱਦ ਕਾਠ, ਚਵਾਈ ਦੀ ਦੋਸਤੋ ਬਿਲਕੁਲ ਪੋਲੀ ਹੈ ਝੋਟੀ। ਆਹ ਦੇਖ ਸਕਦੇ ਹੋ ਦੋਸਤੋ, ਪਹਿਲਾਂ ਵੀਰ ਨੇ ਪਿਛਲੇ ਥਣਾਂ 'ਚ ਧਾਰਾਂ ਮਾਰ ਕੇ ਦਿਖਾ ਦੀਆਂ, ਹੁਣ ਮੂਹਰਲਿਆਂ 'ਚ ਮਾਰਦਾ। ਰੇਟ ਇਹਦਾ ਦੋਸਤੋ ਆਪਾਂ ਇੱਕ ਲੱਖ ਤੇ ਪੱਚੀ ਹਜ਼ਾਰ ਕੀਤਾ, ਮਾਣ ਤਾਣ ਹੀ ਹੋਊਗਾ ਇੱਕ ਲੱਖ ਤੇ ਪੱਚੀ ਹਜ਼ਾਰ ਚੋਂ ਘਰੇ ਆਏ ਬੰਦੇ ਦਾ। ਕੋਈ ਐਦਾਂ ਦੀ ਗੱਲ ਨਹੀਂ ਹੈਗੀ ਵੀ ਦਸ ਦੀ ਝੋਟੀ ਹੋਈ ਜਾਂ ਪੰਦਰਾਂ ਦੀ ਝੋਟੀ ਹੋਈ। ਤੁਹਾਨੂੰ ਆਪ ਨੂੰ ਹੀ ਪਤਾ ਵੀ ਐਦਾਂ ਦੀਆਂ ਸਾਫ਼ ਝੋਟੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤਾਜ਼ੀ ਸੂਈ ਆ ਝੋਟੀ ਦੋਸਤੋ, ਅੱਠ ਤੋਂ ਦਸ ਦਿਨਾਂ ਦਾ ਝੋਟੀ ਦਾ ਸੂਆ ਹੈਗਾ। ਜੇ ਲੱਤ ਲਾਊਟ ਕਰ ਲਾ ਵੀਰੇ ਇੱਧਰੋਂ ਹੱਕ ਕੇ ਮਾੜੀ, ਹਾਂ ਤਾਂ ਕਰਕੇ ਨਾ ਪ੍ਰੋਪਰ ਲਾ ਨਹੀਂ, ਬਸ ਇੱਥੇ ਧਰ ਲੈ। ਦੋਸਤੋ, ਸੀਲ ਠੰਡੀ ਝੋਟੀ ਹੈ, ਕੋਈ ਲੱਤ ਨਹੀਂ ਹਿਲਾਉਣੀ, ਜਿੱਥੇ ਪੈਰ ਧਰ ਲਿਆ। ਦੂਜਾ ਸੂਆ, ਵੱਡੇ ਕੱਦ ਕਾਠ ਵਾਲੀ, ਇਸ ਟਾਈਮ ਬਾਰਾਂ ਕੁ ਕਿਲੋ ਦੁੱਧ ਐਨ ਕੰਡੇ ਵਾਲਾ ਬਿਲਕੁਲ ਝੋਟੀ ਥੱਲੇ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਲਿਓ।